ਬਾਈ ਯਾਰ ਰਾਜੂ, ਨਹੀਂ ਨਹੀਂ।
ਚਾਰ ਦੀ, ਚਾਰ ਦੀ। ਓ ਜਵਾਕ ਹੈ,
ਨਹੀਂ, ਮੈਂ ਕਿਹਾ ਯਾਰ ਤੇਰਾ ਹੁਣ ਯਾਰ ਜੇ ਤੂੰ ਫਿਰ ਉਹੀ ਗੱਲ ਹੈ, ਤੂੰ ਮੈਨੂੰ ਠੀਕ ਠੀਕ ਹੈ, ਮੈਂ ਤਾਂ ਸਿੱਧਾ 2000 ਅੜਾਤਾ ਨਾ।
ਓ ਜਵਾਕ ਹੈ ਯਾਰ। ਇਹਦੇ ਫਿਰ ਪੈਸੇ ਤਾਂ ਨਹੀਂ ਇੰਨੇ ਕੇ ਇਕੱਠੇ ਕਰੇ ਹੋਏ।
ਯਾਰ ਫਿਰ ਉਹ ਤਾਂ ਯਾਰ ਤੇਰੀ ਮਰਜ਼ੀ ਹੈ, ਜਿਵੇਂ ਬੱਕਾ ਜਾਂ ਪਾਠੇ ਕਹਿੰਦੇ ਪਾਠੇ ਤੋਂ ਤੂੰ ਕਹਿ ਦੇ।
ਲਕੋ ਲਕੂ ਕੇ, ਲਕੋ ਲਕੂ ਕੇ ਵਿਚਾਰੇ ਸਕੂਲਾਂ ਸਕਾਲਾਂ ਚੋਂ।
ਹਾਂ ਰਾਜੂ ਜਮਨਾ।
ਖੜ ਜਾ, ਖੜ ਜਾ ਤਾਇਆ। ਹੋਰ ਯਾਰ ਕਿੱਥੇ ਆ?
ਰਾਜੂ, ਮੈਂ ਤੇਰੇ ਨਾਲ ਮਾੜੀ ਜਿਹੀ ਫੋਟੋ ਕਰੀ ਆ।
ਲੈ ਫੋਟੋ ਪਾ ਲੈ,
ਰਾਜੂ, ਮੇਰਾ ਇੱਕ ਮੇਮਣਾ ਗਵਾਚਾ ਬਈ।
ਲੈ ਫੋਟੋ ਪਾ ਲੈ।
ਰਾਜੂ, ਰਾਜੂ ਜੀ, ਮੇਰਾ ਮੇਮਣਾ ਗਵਾਚਾ ਬਈ।
ਇਹ ਕਹਿੰਦਾ ਮੇਰਾ ਮੇਮਣਾ ਗਵਾਚਿਆ ਗਿਆ। ਹੋ ਗਈ ਫੋਟੋ, ਮੂਹਰੇ ਲਾ ਦੂ।
ਇੱਕ ਮਿੰਟ। ਤੇਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੇਰਾ ਮੇਮਣਾ ਲਈ ਤੇ ਜਾ ਟੱਗੀ ਮਾਤੇ, ਉਹ ਮੇਮਣਾ ਕਾਊਂਟਰ ਤੇ ਭਰਾ ਦੇ ਬਈ, Tungwali Mandi.
ਚੱਲ ਬਸ ਇੰਨਾ ਟਾਈਮ, ਹੁਣ ਟਾਈਮ ਹੈ ਨਹੀਂ ਸਾਡੇ ਕੋਲੇ ਬਸ।
ਇਹਦਾ ਨਾਲ ਜਿਹੜਾ ਠੱਗੀ ਮਾਰ ਕੇ ਲੈ ਗਿਆ।
ਸੱਚੀ।
ਹੋਰ ਲੈ ਪਰਾ ਹੋ ਹੁਣ ਤੂੰ।
ਸਾਰੇ ਪਿੰਡਾਂ ਤੇ ਪਾਰੇ ਪਾਰੇ।
ਉਹ ਲੈ ਛੱਡ। ਹੈਗਾ ਕੋਈ 5-400 ਹੋਰ? 5-400 ਹੋਰ ਹੈਗਾ?
ਸਿੱਧਾ ਕਰ ਦੇ ਰਾਜੂ, ਜਿਹਦਾ ਕਿ ਦੇਣੇ ਦਾ ਤੂੰ ਪੰਜ ਪੰਜ ਚਾਰ ਸੌ ਨਾਲ ਖਾਈ ਸੌਦੇ ਨਹੀਂ ਯਾਰ।
ਉਹਨਾਂ ਕਰ ਤੇ ਬੜ ਗਈ ਦੇ ਦੇ 4500 ਦੀ ਦੇ ਦੇ, 4500
ਬੋਲੀ ਚੱਲ ਕੋਈ ਗੱਲ ਨਹੀਂ, ਤੂੰ ਪੁਰਾਣੀ ਹੈ। ਨਹੀਂ।
ਦੇ ਦੇ, ਜਵਾਕ ਹੈ।
ਨਹੀਂ, ਪੰਜ ਪੂਰੇ 5000 ਦੀ ਬੱਕਰੀ ਪੱਠ ਲੈ ਜਾ ਲੈ, ਹੁਣ ਨਹੀਂ ਤੈਨੂੰ ਮੈਂ ਕਹਿੰਦਾ, ਜਿਹਦਾ ਮੰਨਦਾ ਤਾਂ ਹਾਂ ਕਰ ਦੇ। ਹਾਂ ਹਾਂ ਹਾਂ,
ਮੇਮਣੀ ਚੰਗੀ ਹੈ ਛੋਟੇ ਭਾਈ, ਬਹੁਤ ਤਕੜੀ ਬੱਕਰੀ ਦੀ ਹੈ।
ਆਪਾਂ ਤਾਂ ਹੁਣ ਇਹਦੇ ਨਾਲ ਆਏ ਆ।
ਯਾਦ ਕਰੇਗਾ ਤੂੰ 4-500 ਦੇ ਪੱਠ ਛੱਡੀ ਜਾਣਾ। ਇਹਦੀ ਮਾਂ ਕਿਹੜੀ ਹੈ?
ਆ ਹੈ ਮਾਤਾ ਦੀ ਸੂਣ ਵਾਲੀ, ਬਹੁਤ ਤਕੜੀ ਬੱਕਰੀ ਦੀ ਹੈ ਇਹ।
ਇਹਦੀ ਮਾਂ ਰਾਜੂ ਨੂੰ ਪਤਾ।
ਮੇਮਣੀ ਚੰਗੀ ਹੈ, ਪਰ ਇੰਨੇ ਚ ਵੀ ਤੈਨੂੰ ਕੋਈ ਮਹਿੰਗੀ ਨਹੀਂ, 100-200 ਹੋਰ ਕਰ ਲੈ।
ਹੋਰ 200 ਦੇ ਹੁੰਦੇ ਤਾਂ ਕਹਿ ਦਿੰਦੇ ਆਈ ਜਾਂਦੇ ਆ।
ਹੈਂ?
ਚੱਲ ਫਿਰ ਰਹਿਣ ਦੇ ਫਿਰ, ਕੋਈ ਨੀ, ਕੋਈ ਨੀ, ਨਹੀਂ।
ਹੁਣ ਕੀ ਕਰਾਂ?
ਨਹੀਂ ਯਾਰ ਬਾਈ, ਨਹੀਂ ਯਾਰ, ਮੈਨੂੰ ਪੜਦਾ ਨਹੀਂ ਪਸ਼ੂ ਭਰਾਵਾ,
ਇੰਨੇ ਕੀ ਇਹਦੇ ਕੋਲ ਆਪਾਂ ਮੈਂ ਮੈਂ ਹੀ ਪਾ ਕਰਿਆ
ਦਾਰੇ ਦੂਰੇ ਦੇ ਦੇ ਵਿਚਾਰੇ ਨੂੰ,
70,000 ਦੀ।
ਕੁਛ ਤਾਂ ਤੇ ਉਹ 500 ਪਰ ਮੈਂ ਹੀ ਕਹਤਾ,
ਦਾਰੇ ਦੇ ਦੇ ਇਹਨੂੰ ਹੋਰ।
ਮੈਂ ਹੀ ਕਹਤਾ ਤੈਨੂੰ ਦੇ ਵਿੱਚ ਹੀ।
ਉਹ ਵੀ ਕੀ ਕਰੇ, ਉਹਨੂੰ ਘਾਟਾ ਪੈਂਦਾ।
ਯਾਰ ਰਾਜੂ ਦੇਖ ਲਾ, ਮੈਂ ਤੇਰੇ ਤੇ ਸਾਹਮਣੇ ਹੀ ਹੈ ਤਾਂ ਮੈਂ ਜਾਂ ਤੂੰ ਮੇਮਣੀ ਕੋਈ ਬੰਦਾ ਨੇ ਅੰਦਰ ਦੇ, ਇੰਨੇ ਬੰਦੇ ਖੜੇ ਆ ਤੂੰ ਹੀ ਲੈ ਜੀ।
ਜਾ ਯਾਰ, ਐ ਕਰੀ ਤੂੰ, ਐ ਕਰ, ਇਹਦਾ ਪੂਰਾ ਪੰਜ ਕਰ ਦੋ, ਇਹ ਪਾਸੋਂ ਇਹ ਲਿਖਾਈ ਕਰਾ ਦੂੰ। ਹੈ ਦੇ ਦੇ।
ਮੈਂ ਉਹ ਨਹੀਂ ਗਿਆ ਯਾਰ ਤੇਰੇ ਸਾਹਮਣੇ।
ਮੇਰੀ ਬਹੁਤ ਤਕੜੀ ਬੱਕਰੀ, ਚੰਗੀ ਤਕੜੀ ਹੈ, ਐਡੀ ਦੰਦਾਂ ਨਹੀਂ ਕੋਈ ਪੰਜ ਦੀ।
ਉਹ ਤੈਨੂੰ ਮੈਂ ਕਹੇ ਤਾਂ ਬਿਨਾਂ ਆਖੇ ਤੱਕ ਹੀ ਨਹੀਂ ਜੇਬ 'ਚ ਇੰਨੇ ਸੀ ਤੈਨੂੰ।
ਫਿਰ ਹੁਣ ਜੇਬ 'ਚ ਨਹੀਂ, ਹੁਣ ਤਾਂ ਮੈਂ ਕੀ ਕਰਾਂ ਜੇ ਜੇਬ 'ਚ ਨਹੀਂ ਪਈ।
ਚਲੋ ਉਹ ਤਾਂ ਫਿਰ ਤੁਹਾਡੀ ਮਰਜ਼ੀ ਹੈ, ਕੋਈ ਗੱਲ ਨਹੀਂ
ਕਹਿੰਦਾ ਜੇਬ 'ਚ ਨਹੀਂ ਹੈਗੇ ਪਈ ਇਹਦੇ।
ਬਾਈ ਯਾਰ, ਉਹ ਤਾਂ ਹੁਣ ਫਿਰ ਜੇ ਜਾਂ ਪਸ਼ੂ ਲੈਣਾ ਫਿਰ ਹੋਰ ਵੇਖ ਲਓ ਕੋਈ, ਉਹ ਤੁਹਾਡੀ ਮਰਜ਼ੀ ਹੈ, ਆਪਾਂ ਕਿਹੜਾ ਤੁਹਾਨੂੰ ਮੁੱਲ ਮਰੀ ਦਿੰਦੇ ਆ। ਹੈਂ?
ਹਾਂ,
ਆਹ ਲੈ ਲਾ ਲੈ।
ਆ ਹੋਰ ਦੇਖ ਲੈ।
ਇਹ ਕਿੰਨੇ ਦੀ ਹੈ? ਉਹ ਖਾਲਾ ਮੁੰਡੇ ਨੂੰ ਪਹਿਲਾਂ।
ਇਹ ਪਸੰਦ ਹੈ।
ਉਹ ਤਾਂ ਫਿਰ ਜਿਹੜੀ ਚੀਜ਼ ਆ ਫਿਰ ਚੀਜ਼ ਦੇ ਪੈਸੇ ਤੈਨੂੰ ਮੈਂ ਹੁਣ ਇਦੋਂ ਤਾਂ ਕੋਈ ਘਟਦਾ ਨਹੀਂ ਤਾਂ ਮੈਂ ਰਾਜੂ ਇਹਦਾ ਜਵਾਕ ਕਰਕੇ ਕਰਦਾ, ਤੇਰੇ ਕੋਲ ਸਾਰਾ ਕੁਝ ਹੈਗਾ, ਜਿੱਦਾਂ ਕਰਨਾ ਤਾਂ ਕਰ ਲੈ, ਤਾਂ ਨਹੀਂ ਤੇਰੀ ਮਰਜ਼ੀ।
ਓ ਬਾਈ ਉਰੇ ਆ, ਉਰੇ ਆ, ਉਰੇ, ਉਰੇ ਆ, ਉਰੇ। ਸਾਰੀਆਂ ਗੱਲਾਂ ਛੱਡ, ਲਿਖਾਈ ਪੜਾਈ ਤੁਹਾਡੀ ਆਪੋ ਆਪਦੀ। ਉਰਾ ਕਰ ਬਾਈ ਓਏ, 200 ਘੱਟ 5 ਦੀ ਦੇਤੀ ਬਸ। ਕਰ ਜਵਾਕ ਦੀ ਇੱਜ਼ਤ, ਫੜ ਓਏ, ਕੁਛ ਨਹੀਂ ਹੁੰਦਾ, ਫੜ ਕਰ ਜਵਾਕ ਦੀ ਇੱਜ਼ਤ ਵਿਚਾਰੇ ਦੀ, ਪੁੰਨੇ ਸਹੀ। ਲੋਕਾਂ ਦੇ ਘਰੇ ਆਪਾਂ ਬੱਕਰੀਆਂ ਵਾਲੀ ਬੂਟੇ ਲਾ ਸਕਦੇ ਆ।
ਇਹ ਗੱਲ ਜਮਾ ਸਹੀ ਗੱਲ ਆ ਰਾਜੂ, ਜਮਾ ਸਹੀ ਗੱਲ।
ਹਰੇਕ ਤੋਂ ਲੱਗਦੇ ਨਹੀਂ ਹੈ। ਇਹਦੇ ਘਰੇ ਅੱਜ ਬੂਟਾ ਲੱਗ ਜੂ ਵਿਚਾਰੇ ਦੇ, ਇੱਕ ਤੋਂ ਪਤਾ ਨਹੀਂ 21 ਬਣ ਜਾਣ। ਜਵਾਕ ਹੈ ਪੁੰਨੇ ਤਾਰੂ,
ਚੱਲ ਲੈ ਜਾ, ਲੈ ਜਾ ਪੁੱਤ, ਤੂੰ ਵੀ ਯਾਦ ਕਰੇ।
ਯਾਦ ਕੀ ਕਰੇਗਾ ਹੁਣ? ਪੈਸੇ ਤਾਂ ਦੇ ਦੇ, ਉਹ ਪੈਸੇ ਤਾਂ ਦੇ ਅਗਲੇ ਨੂੰ। ਉਹ ਮੰਨ ਗਿਆ ਬੰਦਾ, ਪਾਲੀ ਬੰਦਾ ਮੰਨ ਜਾਂਦਾ ਹੈ, ਵਪਾਰੀ ਹਰੇਕ ਨਹੀਂ ਦਿੰਦਾ। ਇੰਨੇ ਦੀ ਕੌਣ ਦਿੰਦਾ ਤੈਨੂੰ? ਮੇਮਣੀ ਕਿੱਡੀ ਤਕੜੀ ਬੱਕਰੀ ਦੀ ਹੈ। ਜ਼ਿੰਦਗੀ 'ਚ ਯਾਦ ਕਰੇਗਾ ਜੇ ਪਾਲਣੇ ਰਾਜੂ ਨੇ ਦਵਾਈ ਤੀ।
ਹਾਂ, ਪਾਲਣੀ ਤਾਂ ਕਹਿੰਦੀ ਤੇ ਸਾਰੇ ਆ ਹੁਣ।
ਪਾਲਣੀ ਤੇਰੇ ਸੇ ਭੁੱਖੀ ਮਾਰਤੀ, ਭਾਵੇਂ ਮਾਰੇ ਦਿੱਤੀ, ਸਾਡੇ ਕੀ ਬਸ ਹੈ ਭਾਈ। ਪੂਰੇ ਕਰੋ ਹੁਣ ਹੌਲੀ ਹੌਲੀ ਖਿੱਚ ਖਿਚਾ ਕੇ, ਕਿਸੇ ਦਵੋ ਕੋਈ, ਕਿਸੇ ਦਵੋ ਥੋੜੇ ਥੋੜੇ।
ਇਹਦਾ 2 200 ਘੱਟ 5।
ਕਿਉਂ ਭਾਈ, ਮੇਮਣੀ ਮਾੜੀ ਤਾਂ ਨਹੀਂ ਭਾਈ?
ਫੜਾ।
ਹੋਰ ਲਿਆਓ ਇਕੱਠੀ,
ਆ ਗਣੇ ਕਿੰਨੇ ਗਣੇ?
ਲਿਆ ਤੂੰ ਕਰਾ ਤਾ ਆਲੇ ਦੇ ਪੂਰੇ ਦਾ ਕਰੀਏ ਵਿਚਾਰੇ ਦੇ।
ਪੂਰੇ ਦਾ ਹੱਕ ਹੀ ਹੈ, ਪੂਰੇ ਦਾ ਦੇਣੀ ਹੈ।
ਫਿਰ ਉਹਦਾ ਹੁਣ ਵਪਾਰੀ ਬੰਦਾ ਉਹ, ਉੜਦਾ ਨਾ ਜਾਣ ਕਿਤੇ।
ਕਿਹੜਾ ਜਾਣ ਲਾ ਮਾਰ ਲਾ। ਕੋਈ ਨਾ, ਕੋਈ ਨਾ, ਕੋਈ ਨਾ।
ਲੈ ਲਾਣੇਦਾਰ 1000, 2000, 2500 ਹੋ ਗਿਆ,
ਖੜ ਜਾ, ਖੜ ਜਾ। ਆ ਲਾ ਉਧਰ 3000 ਹੋ ਗਿਆ। ਗਣੇ ਮੜਾ ਦੁਬਾਰਾ।
3000 ਹੋ ਗਿਆ, ਤਿੰਨ ਹੋ ਗਿਆ।
ਤਿੰਨ ਹੋ ਗਿਆ।
ਛੇ ਨੋਟ ਹੋ ਗਏ ਜੀ, ਤਿੰਨ 100 ਦਾ ਸਹੀ ਆ ਜਾਂਦਾ ਪਰਚੀ।
ਹਾਂ ਤਿੰਨ ਹੋ ਗਿਆ। 100 ਵਿੱਚ ਸਾਈ ਵਾਲਾ ਪਾ ਕੇ 4 ਆ ਫੜ, 3500,
ਹਾਂਜੀ ਹਾਂਜੀ।
3500, 4000, 6। ਗਿਣ ਹੁਣ, ਗਿਣ ਦੁਬਾਰਾ, ਤੇਰੇ ਤਾਂ ਪੂਰੇ ਕਰ,
16, 17, 1800।
48, 4800 ਹੋ ਗਿਆ।
ਹਾਂ, 3000 ਆ। ਹਾਂ ਹਾਂ।
ਬਸ ਹੋ ਗਏ।
ਤੇਰੇ ਪੂਰੇ ਹੋ ਗਏ ਬਾਈ।
ਹਾਂਜੀ ਹਾਂਜੀ।
ਆ ਲਓ ਬਈ ਤੁਹਾਡੇ ਪੈਸੇ, ਠੀਕ ਹੈ। 100 ਰੁਪਇਆ 100 ਦਾ ਲੱਗੂ। ਇਹਨੇ ਤੇਰੀ ਬਹੁਤ ਇੱਜ਼ਤ ਕਰੀ ਹੈ ਜਵਾਕ ਕਰਕੇ, ਵੀ ਚੱਲ ਬੱਚਾ ਹੈ ਇਹਦੇ ਘਰੇ,
ਸਾਂਭੀ ਬੋਤੇ ਨੂੰ ਹੁਣ ਯਾਦ ਕਰੇਗਾ ਮੁੜ ਕੇ।
ਵੀ ਇਹਦੇ ਘਰੇ ਬੂਟਾ ਲੱਗ ਜੇ। ਕਿਉਂ ਜੀ? ਪਾਲਣੀ ਤੇਰੀ ਖੇਚਲ ਹੈ।
ਹਾਂ ਤੇਰੀ।
ਜੇ ਹੁਣ ਜਾ ਕੇ ਬੰਨਦੀ ਭੁੱਖੀ ਮਰੀਂਗੀ, ਮੈਂ ਕੀ ਕਰੂੰ? ਤੈਨੂੰ ਰੋਟੀਆਂ ਨਾ ਪਾਈ, ਕੱਚਾ ਆਟਾ ਨਾ ਪਾਈ, ਗਰਮੀ ਦਾ ਮਹੀਨਾ ਸਰਬਤ ਨਾ ਪਿਆਈ ਮਿੱਠਾ ਮੁੱਠਾ, ਠੀਕ ਹੈ? ਕੱਚੇ ਪੱਤੇ ਡੇਕ ਤੂਤ ਦੇ ਨਾ ਪਾਈ, ਹਰਾ ਬਰਸੀਨ ਮਾੜਾ ਮੋਟਾ ਦਾਣੇ ਦੂਣੇ ਸੰਨੀ ਸੱਪਾ ਖਾਈ ਜੋ, ਮੈਂ ਸਾਲੇ ਕੁਛ ਨਹੀਂ ਹੁੰਦਾ, ਠੀਕ ਹੈ? ਆਹ ਗੱਲਾਂ ਨੂੰ ਯਾਦ ਰੱਖੀ, ਇੰਨੀਆਂ ਗੱਲਾਂ ਅਸੀਂ ਦੱਸਦੇ ਨਹੀਂ ਕਿਸੇ ਨੂੰ।
ਠੀਕ ਹੈ ਜੀ।
ਅਣਜਾਣ ਬੰਦਾ ਯਾਰ ਵਿਚਾਰਾ, ਜੇ ਮਾਰੇ ਦਿੱਤੀ ਫਿਰ ਮੈਂ ਵੀ ਨਹੀਂ ਲਈਦਾ, ਕੀ ਫਾਇਦਾ ਹੋਇਆ ਜੇ ਮਾਰੇ ਦਿੱਤੀ।
ਰਾਜੂ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਹਾਂ, ਵਧੀਆ ਵਧੀਆ।
ਵਾਹ ਜੀ ਵਾਹ। ਜਾ ਭਾਜਾ, ਖੁਸ਼ ਹੋ, ਲਿਖਾਈ ਕਰਕੇ ਪਰਚੀ ਲਈ ਐ, ਲੰਘਣ ਨਹੀਂ ਦੇਣਾ। ਜਾ ਬਈ, ਪਰਚੀ ਕਰਾਇਆ ਸਾਂਭ ਕੇ ਫੜਾ ਬੁੜੇ ਨੂੰ ਪੈਸੇ।